तेरी कामयाबी पर तारीफ तेरी, तेरी कामयाबी पर तारीफ तेरी, तेरी हर कोशिश पर एक ताना होगा। दुख में तेरे चंद लोग होंगे, दुख में तेरे चंद लोग होंगे, तेरे सुख में सारा जमाना होगा। ਨਮਸਕਾਰ, ਤੁਸੀਂ ਦੇਖ ਰਹੇ ਹੋ K S motivation ਤੇ ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਦੋਸਤੋ, ਮੈਂ ਦੂਜਿਆਂ ਨਾਲੋਂ ਅਲੱਗ ਜ਼ਰੂਰ ਹਾਂ, ਪਰ ਗਲਤ ਨਹੀਂ। ਇਸ ਲਈ ਭੀੜ ਵਿੱਚ ਘੱਟ ਤੇ ਇਕੱਲਾ ਜ਼ਿਆਦਾ ਚੱਲਦਾ। ਕਿਸੇ ਕੋਲ ਜਾਓ ਤਾਂ ਉਨਾ ਹੀ ਜਾਓ ਕਿ ਜਿੱਥੋਂ ਵਾਪਸ ਆਉਣਾ ਤੁਹਾਡੇ ਲਈ ਆਸਾਨ ਹੋਵੇ, ਚਾਹੇ ਉਹ ਕਿਸੇ ਦੇ ਕਰੀਬ ਹੋਵੇ ਜਾਂ ਕੋਈ ਜਗ੍ਹਾ ਹੋਵੇ। ਇੱਕ ਇੱਛਾ ਹੁੰਦੀ ਹੈ ਆਪਣਿਆਂ ਦੇ ਨਾਲ ਜਿਉਣ ਦੀ, ਵਰਨਾ ਪਤਾ ਤਾਂ ਸਾਨੂੰ ਵੀ ਹੈ ਕਿ ਉੱਪਰ ਤਾਂ ਇੱਕ ਦਿਨ ਇਕੱਲਿਆਂ ਹੀ ਜਾਣਾ ਪੈਂਦਾ ਹੈ। ਜ਼ੋਰ ਉੱਥੇ ਹੀ ਦਿਖਾਉਣਾ ਚਾਹੀਦਾ ਹੈ ਜਿੱਥੇ ਸ਼ਬਦ ਸਾਡੇ ਤੇ ਭਾਵਨਾਵਾਂ ਦੀ ਕਦਰ ਹੋਵੇ। ਦਿਲ ਉਸ ਨਾਲ ਹੀ ਲਗਾਓ ਜਿਸ ਨੇ ਦਿਲ ਨੂੰ ਬਣਾਇਆ। ਗੁਨਾਹ ਕਰਕੇ ਕਿੱਥੇ ਛੁਪਾਓਗੇ, ਇਹ ਜ਼ਮੀਨ ਤੇ ਅਸਮਾਨ ਸਭ ਉਸ ਦਾ ਹੀ ਹੈ। ਖੁਦਗਰਜੀ ਦੀ ਬਸਤੀ ਵਿੱਚ ਮਦਦ ਵੀ ਇੱਕ ਗੁਨਾਹ ਹੈ। ਜਿਸ ਨੂੰ ਵੀ ਤੈਰਨਾ ਸਿਖਾਓਗੇ, ਉਹੀ ਤੁਹਾਨੂੰ ਡੁਬੋਣ ਲਈ ਤਿਆਰ ਬੈਠਾ ਤੇ ਇੱਕ ਦਿਨ ਤੁਹਾਨੂੰ ਡੁਬੋ ਵੀ ਦੇਵੇਗਾ। ਜ਼ਿੰਦਗੀ ਹੈ ਜਨਾਬ, ਪਰੇਸ਼ਾਨ ਤਾਂ ਕਰੇਗੀ, ਮਾਂ ਥੋੜ੍ਹੀ ਹੈ ਜੋ ਸਭ ਕੁਝ ਅਹਿਸਾਨ ਕਰੇਗੀ। ਸੋ ਦੋਸਤੋ, ਚੁੱਪਚਾਪ ਆਪਣੀਆਂ ਮੰਜ਼ਲਾਂ ਨੂੰ ਤੈਅ ਕਰਦੇ ਜਾਓ। ਜਿਸ ਦਿਨ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ, ਕਾਮਯਾਬੀ ਦਾ ਸ਼ੋਰ ਆਪਣੇ ਆਪ ਮਚ ਜਾਏਗਾ। ਜਿਹੜੇ ਲੋਕ ਅੱਜ ਤੁਹਾਨੂੰ ਇਗਨੋਰ ਕਰਦੇ ਨੇ ਔਰ ਇੱਕ ਦਿਨ ਤੁਹਾਡੇ ਕੋਲੋਂ ਅਪੁਆਇੰਟਮੈਂਟ ਲੈਣ ਲਈ ਵੀ ਤਰਸਣਗੇ। ਕੰਮ ਮਿਹਨਤ ਇੰਨੀ ਹਲੀਮੀ ਨਾਲ ਤੇ ਚੁੱਪਚਾਪ ਕਰੋ ਕਿ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਾ ਹੋਵੇ। ਜੇ ਗੁਨਾਹ ਕਰਨਾ ਇੱਕ ਪਾਪ ਹੈ ਤੇ ਗੁਨਾਹ ਸਹਿਣਾ ਵੀ ਇੱਕ ਪਾਪ ਹੈ। ਹਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਆਪਣੇ ਵਿਵੇਕ ਦੀ ਵਰਤੋਂ ਕਰਨੀ ਚਾਹੀਦੀ ਹੈ। ਦੋਸਤੋ, ਇਸ ਦੁਨੀਆ ਦੇ ਵਿੱਚ ਕੋਈ ਤੁਹਾਡਾ ਆਪਣਾ ਨਹੀਂ ਹੈ। ਤੁਹਾਨੂੰ ਆਪਣੇ ਆਪ ਵਿੱਚ ਭਰੋਸਾ ਹੋਣਾ ਚਾਹੀਦਾ ਹੈ।
ਤੇ ਉਸ ਅਕਾਲ ਪੁਰਖ ਦੇ ਉੱਪਰ ਭਰੋਸਾ ਹੋਣਾ ਚਾਹੀਦਾ। ਜੋ ਬੰਦਾ ਆਤਮ ਵਿਸ਼ਵਾਸੀ ਹੁੰਦਾ ਹੈ ਕਿ ਜ਼ਿੰਦਗੀ ਦੇ ਕਿਸੇ ਵੀ ਫੀਲਡ ਵਿੱਚ ਉਹ ਕਿਸੇ ਵੀ ਸਿਚੁਏਸ਼ਨ ਵਿੱਚ ਹਾਰਦਾ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਡੀਸ਼ਨ ਆ ਜਾਏ, ਬੰਦੇ ਨੂੰ ਸਟੇਬਲ ਰਹਿਣਾ ਚਾਹੀਦਾ ਔਰ ਆਪਾ ਖੋਣਾ ਨਹੀਂ ਚਾਹੀਦਾ। ਦੋਸਤੋ, ਮੇਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ YouTube ਦੇ ਉੱਪਰ ਮੇਰਾ ਇੱਕ ਚੈਨਲ ਹੈ K S motivation, ਉਹਨੂੰ ਤੁਸੀਂ ਦੇਖ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤੇ ਸ਼ੇਅਰ ਕਰ ਸਕਦੇ ਹੋ। ਕਮੈਂਟ ਬਾਕਸ ਦੇ ਵਿੱਚ ਇਹ ਗੱਲ ਜ਼ਰੂਰ ਲਿਖਣੀ ਕਿ ਤੁਸੀਂ ਕਿਹੜੇ ਏਰੀਏ ਤੋਂ ਮੇਰੀਆਂ ਵੀਡੀਓਜ਼ ਦੇਖ ਰਹੇ ਹੋ ਤੇ ਇਹ ਵੀਡੀਓਜ਼ ਨੂੰ ਦੇਖ ਕੇ ਤੁਸੀਂ ਕਿੰਜ ਮਹਿਸੂਸ ਕਰਦੇ ਹੋ। ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਤਾਂ ਜੋ ਆਪਣੀਆਂ ਵੀਡੀਓਜ਼ ਦੇ ਵਿੱਚ ਮੈਂ ਕੁਝ ਸੁਧਾਰ ਲਿਆ ਸਕਾਂ ਤੇ ਤੁਹਾਡੇ ਨਾਲ ਰੂਬਰੂ ਹੁੰਦਾ ਰਵਾਂ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਦੋਸਤੋ।